ਮਾਨਸਾ ਦੇ ਪਿੰਡ ਅਹਿਮਦਪੁਰ ਦੇ ਵਿੱਚ ਅਣਪਛਾਤਿਆਂ ਵੱਲੋਂ ਬਜ਼ੁਰਗ ਦਿਓਰ ਭਰਜਾਈ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦੋਵੇਂ ਬਜ਼ੁਰਗ ਜੰਗੀਰ ਸਿੰਘ ਬਾਹਠ ਸਾਲ ਅਤੇ ਰਣਜੀਤ ਕੌਰ ਸੱਠ ਸਾਲ ਰਿਸ਼ਤੇ ਦੇ ਵਿੱਚ ਦਿਓਰ ਭਰਜਾਈ ਲੱਗਦੇ ਸਨ ਅਤੇ ਦੋਵਾਂ ਦੇ ਘਰ ਨਾਲ-ਨਾਲ ਨੇ। ਰਾਤ ਸਮੇਂ ਅਣਪਛਾਤੇ ਇਹਨਾਂ ਦੇ ਘਰਾਂ ਦੇ ਅੰਦਰ ਦਾਖਲ ਹੋਏ ਤੇ ਤੇਜ਼ ਹਥਿਆਰਾਂ ਦੇ ਨਾਲ ਦੋਵਾਂ ਦਾ ਕਤਲ ਕਰ ਦਿੱਤਾ ਗਿਆ। ਪਿੰਡ ਅਹਿਮਦਪੁਰ ਦੇ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਆਓ ਦੇਖਦੇ ਹਾਂ ਇਹ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ ਛੇ ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ ਛੇ ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਤੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਤੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।